ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਵੇਖ ਰਹੀ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਖਬਰਾਂ ਦੇ ਆਗਾਜ਼ ਤੋਂ ਪਹਿਲਾਂ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਪੰਜਾਬ ਦੇ ਵਿੱਚ ਖੇਡਾਂ ਨੂੰ ਹੁਲਾਰਾ ਦੇਣ ਲਈ ਮਾਨ ਸਰਕਾਰ ਨੇ ਕੀਤਾ ਵੱਡਾ ਉਪਰਾਲਾ। ਜਲੰਧਰ ਦੇ ਬਲਟਰਨ ਪਾਰਕ ਵਿੱਚ ਬਣਾਇਆ ਜਾ ਰਿਹਾ ਹੈ ਵਿਸ਼ਵ ਪੱਧਰੀ ਸਪੋਰਟਸ ਹੱਬ, ਰੱਖਿਆ ਨੀਂਹ ਪੱਥਰ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਨੇ ਘੇਰੀ ਸੂਬਾ ਸਰਕਾਰ, ਫਾਸਟ ਟਰੈਕ ਪੰਜਾਬ ਪੋਰਟਲ ਤੇ ਚੁੱਕੇ ਸਵਾਲ, ਕਿਹਾ ਪੰਜਾਬ ਛੱਡ ਭੱਜ ਰਹੇ ਨੇ ਕਾਰੋਬਾਰੀ। ਅੱਜ ਸਿੱਧੂ ਮੂਸੇਵਾਲੇ ਦਾ ਜਨਮ ਦਿਨ, ਕਾਂਗਰਸੀ ਆਗੂਆਂ ਨੇ ਸਰਕਾਰ ਤੇ ਚੁੱਕੇ ਸਵਾਲ, ਕਿਹਾ ਹਾਲੇ ਤੱਕ ਤਫਤੀਸ਼ ਕਿਉਂ ਨਹੀਂ ਹੋਈ ਪੂਰੀ। ਮਨਪ੍ਰੀਤ ਇਆਲੀ ਦੀ ਅਕਾਲੀ ਦਲ ਦੇ ਉਮੀਦਵਾਰ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਸਲਾਹ, ਕਿਹਾ ਝੂਠੀ ਬਿਆਨਬਾਜ਼ੀ ਕਰਨ ਤੋਂ ਕਰਨ ਗੁਰੇਜ਼। ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਦੇ ਵਿੱਚ ਖੇਡਾਂ ਨੂੰ ਹੁਲਾਰਾ ਦੇਣ ਦੇ ਲਈ ਮਾਨ ਸਰਕਾਰ ਨੇ ਵੱਡਾ ਉਪਰਾਲਾ ਕੀਤਾ ਹੈ। ਸਰਕਾਰ ਦੇ ਵੱਲੋਂ ਜਲੰਧਰ ਦੇ ਬਲਟਰਨ ਪਾਰਕ ਵਿੱਚ ਵਿਸ਼ਵ ਪੱਧਰੀ ਸਪੋਰਟਸ ਹੱਬ ਬਣਾਇਆ ਜਾ ਰਿਹਾ ਹੈ। ਇਸ ਸਪੋਰਟਸ ਹੱਬ ਦੇ ਨਿਰਮਾਣ ਤੇ ਅਠੱਤਰ ਕਰੋੜ ਰੁਪਏ ਦੀ ਲਾਗਤ ਆਉਣ ਦੀ ਸੰਭਾਵਨਾ ਹੈ। ਸੋ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਇਸ ਸਪੋਰਟਸ ਹੱਬ ਦੀ ਉਸਾਰੀ ਦਾ ਨੀਂਹ ਪੱਥਰ ਰੱਖਿਆ। ਦੱਸ ਦਈਏ ਕਿ ਇਸ ਪ੍ਰੋਜੈਕਟ ਨੂੰ ਰਾਜਨੀਤਿਕ ਦ੍ਰਿਸ਼ਟੀਕੋਣ ਤੋਂ ਵੀ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ, ਕਿਉਂਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਲਈ ਸਿਰਫ ਡੇਢ ਸਾਲ ਬਾਕੀ ਹੈ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਅਜਿਹੇ ਵਿਕਾਸ ਕਾਰਜਾਂ ਰਾਹੀਂ ਜਨਤਕ ਸਮਰਥਨ ਨੂੰ ਹੋਰ ਮਜ਼ਬੂਤ ਕਰਨਾ ਚਾਹੁੰਦੀ ਹੈ। ਸੀਐਮ ਮਾਨ ਨੇ ਇਸ ਮੌਕੇ ਆਪਣੇ ਸੰਬੋਧਨ ਦੌਰਾਨ ਜਿੱਥੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਈਆਂ, ਉੱਥੇ ਉਹਨਾਂ ਨੇ ਵਿਰੋਧੀ ਲੀਡਰਾਂ ਤੇ ਵੀ ਖੂਬ ਨਿਸ਼ਾਨੇ ਕੱਸੇ ਨੇ।
ਅੱਜ ਜਲੰਧਰ ਦੇ ਵਿੱਚ, ਜਿਹਨੂੰ ਕਿ ਸਪੋਰਟਸ ਕੈਪੀਟਲ ਵੀ ਕਿਹਾ ਜਾਂਦਾ, ਅੱਜ ਇੱਥੋਂ ਬੋਲਾਂ ਜਿਹੜੀਆਂ ਬਣ ਕੇ ਪੂਰੀ ਦੁਨੀਆ 'ਚ ਹਰ ਹਰ ਗੇਮ ਦੀ ਬਾਲ ਬਣਦੀ ਹੈ। ਪਹਿਲੀ ਸ਼ਿਪਮੈਂਟ ਜਿਹੜੀ ਹੈ, ਜਿਹੜੀ ਰਗਬੀ ਬਾਲਸ ਦੀ, ਪੱਚੀ ਹਜ਼ਾਰ ਬਾਲ ਜਿਹੜੀ ਹੈ ਲੰਡਨ ਲਈ ਸ਼ਿਪਮੈਂਟ ਵਾਸਤੇ ਇੱਥੋਂ ਗਈ ਹੈ। ਸੋ ਮੈਂ ਪਹਿਲਾਂ ਵੀ ਇੱਥੇ ਆਇਆ, ਉਸ ਵੇਲੇ ਰਗਬੀ ਦਾ ਵਰਲਡ ਕੱਪ ਸੀ ਫਰਾਂਸ ਦੇ ਵਿੱਚ, ਉਹ ਉਹ ਬੋਲਾਂ ਵੀ ਇੱਥੋਂ ਬਣ ਕੇ ਜਾਂਦੀ ਹੈ। ਸੋ ਜਲੰਧਰ ਦੀਆਂ ਬਣੀਆਂ ਹੋਈਆਂ ਬੋਲਾਂ ਨਾਲ ਰਗਬੀ ਦਾ ਵਰਲਡ ਕੱਪ ਖੇਡਿਆ ਜਾਂਦਾ, ਜਲੰਧਰ ਦੀਆਂ ਬਣੇ ਬੈਟਸ ਨਾਲ ਕ੍ਰਿਕਟ ਦਾ ਵਰਲਡ ਕੱਪ ਖੇਡਿਆ ਜਾਂਦਾ, ਬੋਲਾਂ ਨਾਲ ਜਲੰਧਰ ਦੀਆਂ ਬਣੀਆਂ ਹੋਈਆਂ ਫੁੱਟਬਾਲਸ ਨਾਲ ਫੀਫਾ ਦਾ ਵਰਲਡ ਕੱਪ ਖੇਡਿਆ ਜਾਂਦਾ। ਬੜੀ ਵੱਡੀ ਗੱਲ ਹੈ। ਸੋ ਅਸੀਂ ਜਿਸ ਵੇਲੇ ਅਰਵਿੰਦ ਕੇਜਰੀਵਾਲ ਸਾਹਿਬ, ਅਸੀਂ ਜਦੋਂ ਇਲੈਕਸ਼ਨ ਕੈਂਪੇਨ ਚ ਆਏ ਸੀਗੇ, ਉਸ ਵੇਲੇ ਵੀ ਅਸੀਂ ਕਿਹਾ ਸੀਗਾ ਕਿ ਕਿ ਇਹਨੂੰ ਇੱਕ ਸਪੋਰਟਸ ਹੱਬ ਦੇ ਤੌਰ ਤੇ ਜਿਹੜਾ ਜਲੰਧਰ ਨੂੰ ਐਸਟੈਬਲਿਸ਼ ਕੀਤਾ ਜਾਊਗਾ, ਕਿਉਂਕਿ ਸਪੋਰਟਸ ਇੰਡਸਟਰੀ ਜਿਹੜੀ ਹੈ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਹੈਗੀ ਹੈ। ਹਜ਼ਾਰਾਂ ਲੋਕਲ ਮਾਵਾਂ, ਭੈਣਾਂ ਜਾਂ ਲੋਕਾਂ ਨੂੰ ਕੰਮ ਮਿਲਿਆ ਹੋਇਆ। ਸੋ ਅੱਜ ਬਲਟਨ ਪਾਰਕ ਦੇ ਵਿੱਚ ਵੀ ਉਦਘਾਟਨ ਹੈ ਤੇ ਵੱਡੇ ਨਾ ਅਨਾਉਂਸਮੈਂਟਸ ਉੱਥੇ ਵੀ ਹੋਣਗੇ। ਸੋ ਸਾਡੀ ਹਾਕੀ ਟੀਮ ਦੇ ਵਿੱਚ ਲਗਭਗ ਅੱਠ ਪਲੇਅਰ ਜਿਹੜੇ ਨੇ ਉਹ ਜਲੰਧਰ ਦੇ ਹੀ ਨੇ। ਹਰਮਨਪ੍ਰੀਤ ਸਾਡਾ ਕੈਪਟਨ ਲਾ ਲਓ, ਚਾਹੇ ਹਾਰਦਿਕ ਲਾ ਲਓ, ਸ਼ਮਸ਼ੇਰ ਲਾ ਲਓ, ਹਨਾ, ਜਰਮਨਪ੍ਰੀਤ ਹੋਰੀ ਸਾਰੇ। ਸੰਸਾਰਪੁਰ ਮਿੱਠਾਪੁਰ ਵੈਸੇ ਮਸ਼ਹੂਰ ਪਿੰਡ ਹੈ ਹਾਕੀ ਵਾਸਤੇ। ਸੋ ਖੁਸ਼ੀ ਗੱਲ ਹੈ ਕਿ ਇਸ ਵਕਤ ਪਹਿਲੀ ਵਾਰ ਹੋਇਆ, ਇਸ ਵਕਤ ਭਾਰਤ ਦੀ ਕ੍ਰਿਕਟ ਦਾ ਟੀਮ ਦਾ ਜਿਹੜਾ ਕੈਪਟਨ ਹੈ ਸ਼ੁਭਮਨ ਗਿੱਲ ਪੰਜਾਬ ਤੋਂ। ਇਸ ਵਕਤ ਭਾਰਤ ਦੀ ਜਿਹੜੀ ਮਹਿਲਾ ਕ੍ਰਿਕਟ ਟੀਮ ਹੈ ਹਰਮਨਪ੍ਰੀਤ ਕੌਰ, ਉਹ ਮੋਗੇ ਤੋਂ, ਪੰਜਾਬ ਤੋਂ। ਇਸ ਵਕਤ ਜਿਹੜਾ ਭਾਰਤ ਦੀ ਫੁੱਟਬਾਲ ਟੀਮ ਦਾ ਕੈਪਟਨ ਹੈ ਉਹ ਵੀ ਪੰਜਾਬ ਤੋਂ। ਪਹਿਲੀ ਵਾਰ ਕਿ ਮੇਨ ਤਿੰਨ ਖੇਡਾਂ ਦੇ ਜਿਹੜੇ ਕੈਪਟਨ ਨੇ ਉਹ ਪੰਜਾਬ ਨੂੰ ਰਿਪਰੈਜ਼ੈਂਟ। ਸੋ ਪੰਜਾਬ ਖੇਡਾਂ ਵਿੱਚ ਬਹੁਤ ਤਰੱਕੀਆਂ, ਪਹਿਲਾਂ ਵੀ ਮੱਲਾਂ ਮਾਰਦਾ ਰਿਹਾ, ਮਿਲਖਾ ਸਿੰਘ ਤੋਂ ਲੈ ਕੇ ਦਾਰਾ ਸਿੰਘ ਤੋਂ ਲੈ ਕੇ ਮਸ਼ਹੂਰ ਹਾਂ। ਸੋ ਅਸੀਂ ਦੁਬਾਰਾ ਪੰਜਾਬ ਨੂੰ ਇਹਨਾਂ ਖੇਡਾਂ ਵਾਲੇ ਪਾਸੇ ਖੇਡਾਂ ਵਤਨ ਪੰਜਾਬ ਦੇ ਸ਼ੁਰੂ ਕੀਤਾ ਤਾਂ ਕਿ ਡਰੱਗਸ ਜੀ ਉਹ ਜੋ ਵਿੱਚ ਦੀ ਫॉर the time being ਕਲੰਕ ਲੱਗ ਗਈ ਸੀ, ਉਹ ਮੱਥਾ ਜਿਹੜਾ ਅਸੀਂ ਧੋ ਦਿਆਂਗੇ। ਇਹ ਸਾਡੀ ਦ੍ਰਿੜ ਇਰਾਦਾ ਵੀ ਹੈ, ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਹ ਚ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ। ਤੇ ਮੈਨੂੰ ਉਮੀਦ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਮੈਂ ਵਧਾਈ ਵੀ ਦੇਣੀ ਚਾਹੁੰਦਾ ਜਿਹੜੇ ਹਜ਼ਾਰਾਂ ਲੋਕਾਂ ਦੇ ਚੁੱਲ੍ਹੇ ਇਹਨਾਂ ਕਰਕੇ ਬਲਦੇ ਆ। ਸੋ ਅੱਜ ਅਸੀਂ ਇੱਥੇ ਆਏ ਹਾਂ ਤੇ ਸ਼ਿਪਮੈਂਟ ਕੰਮ ਵੀ ਦੇਖਿਆ ਕਿ ਕਿਵੇਂ ਕੰਮ ਹੁੰਦਾ। ਗਿਲਬਰਟ ਕੰਪਨੀ ਹੈ, ਉਹ ਕੰਪਨੀ ਹੋਰ ਵੀ ਹੋ ਸਕਦੀ ਹੈ ਜਿਹੜੀ ਸਪਾਂਸਰ ਕਰਦੀ ਹੈ ਉਸ ਕੱਪ ਨੂੰ ਜਾਂ ਜੋੜਿਆ ਜਿਹੜਾ ਵੀ ਕੋਈ ਇਵੈਂਟ ਹੋ ਰਿਹਾ।
ਖਾਸ ਗੱਲ ਇਹ ਹੈ ਕਿ ਦੋ ਹਜ਼ਾਰ ਅੱਠ ਵਿੱਚ ਪੰਜ ਸੌ ਕਰੋੜ ਰੁਪਏ ਦੇ ਬਜਟ ਨਾਲ ਸ਼ੁਰੂ ਹੋਇਆ ਇਹ ਪ੍ਰੋਜੈਕਟ ਸਿਆਸੀ ਅਤੇ ਪ੍ਰਸ਼ਾਸਨਿਕ ਲਾਪਰਵਾਹੀ ਦਾ ਸ਼ਿਕਾਰ ਰਿਹਾ ਹੈ। ਅਕਾਲੀ ਭਾਜਪਾ ਸਰਕਾਰ ਵਿੱਚ ਮੇਅਰ ਰਾਕੇਸ਼ ਰਾਠੌਰ ਨੇ ਇਸ ਨੂੰ ਸ਼ੁਰੂ ਕੀਤਾ, ਪਰ ਜਲਦਬਾਜ਼ੀ ਵਿੱਚ ਪੁਰਾਣੇ ਸਟੇਡੀਅਮ ਨੂੰ ਤੁੜਵਾਉਣ ਦਾ ਫੈਸਲਾ ਉਹਨਾਂ ਦੀ ਭੁੱਲ ਸਾਬਤ ਹੋਇਆ। ਬਾਅਦ ਵਿੱਚ ਮੇਅਰ ਸੁਨੀਲ ਜੋਤੀ ਅਤੇ ਕਾਂਗਰਸ ਸਰਕਾਰ ਵੀ ਇਸ ਨੂੰ ਗਤੀ ਨਹੀਂ ਦੇ ਸਕੀ। ਸੋ ਨਤੀਜੇ ਵਜੋਂ ਪ੍ਰੋਜੈਕਟ ਸਤੱਤਰ ਕਰੋੜ ਤੱਕ ਸਿਮਟ ਗਿਆ। ਪੰਜਾਬ ਦੇ ਵਿੱਚ ਨਿਵੇਸ਼ ਕਰਨ ਲਈ ਪੰਜਾਬ ਸਰਕਾਰ ਨੇ ਨਵੀਂ ਪਹਿਲ ਕੀਤੀ ਤੇ ਸੂਬੇ ਦੇ ਵਿੱਚ ਉਦਯੋਗ ਦੀ ਕ੍ਰਾਂਤੀ ਲਿਆਉਣ ਲਈ fast track Punjab portal launch ਕੀਤਾ, ਜਿਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਨੇ ਸਵਾਲ ਚੁੱਕੇ ਨੇ। ਬਿਕਰਮ ਸਿੰਘ ਮਜੀਠੀਆ ਨੇ ਸਰਕਾਰ ਤੇ ਸਵਾਲ ਚੁੱਕਦੇ ਕਿਹਾ ਹੈ ਕਿ ਪਿਛਲੇ ਸਾਢੇ ਤਿੰਨ ਸਾਲ ਵਿੱਚ ਪੰਜਾਬ ਦੇ ਵਿੱਚ ਕੋਈ ਇੰਡਸਟਰੀ ਨਹੀਂ ਲੱਗੀ। ਪੰਜਾਬ ਦੇ ਵਿੱਚ ਡਰ ਦੇ ਮਾਹੌਲ ਕਾਰਨ ਕਾਰੋਬਾਰੀ ਪੰਜਾਬ ਛੱਡਣ ਨੂੰ ਮਜਬੂਰ ਨੇ।
ਕਿਹੜਾ ਨਵਾਂ ਕਾਰੋਬਾਰ ਪੰਜਾਬ 'ਚ ਆਉਂਦਾ ਤੁਸੀਂ ਵੇਖੋ। ਜੇ ਇੰਡਸਟਰੀ ਦੀ ਐਡੀ ਭਰਮਾਰ ਹੁੰਦੀ ਕਿ ਫੇਰ ਤਾਂ ਮੈਂ ਮੰਨਦਾ ਕਿ ਇਹ ਪਾਲਿਸੀਆਂ ਦਾ ਕੋਈ ਫਾਇਦਾ। ਇਹ ਸਿਰਫ ਇੱਕ ਰੀਪੈਕੇਜਿੰਗ, ਰੀ ਡਰਾਮਾ। ਇੰਡਸਟਰੀ ਇਨਵੈਸਟਮੈਂਟ ਪੰਜਾਬ 'ਚ ਕੋਈ ਕਰਕੇ ਰਾਜੀ ਨਹੀਂ। ਇੰਡਸਟਰੀ ਤੇ ਕਿੰਨੇ ਲੋਕਾਂ ਨੇ ਲਾਅ ਐਂਡ ਆਰਡਰ ਨੂੰ ਲੈ ਕੇ, ਜੋ ਕਾਨੂੰਨ ਵਿਵਸਥਾ ਉਹਦੇ ਮਾੜੇ ਹਾਲਾਤਾਂ ਨੂੰ ਲੈ ਕੇ ਲੋਕ ਤਾਂ ਬਾਹਰ ਨੂੰ ਭੱਜ ਰਹੇ। ਔਰ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਇਸ ਗੱਲ ਦਾ ਪ੍ਰਮਾਣ ਇੰਡਸਟਰੀ ਨੇ ਆਪ ਦੇ ਦਿੱਤਾ, ਚਾਹੇ ਉਹ ਲੈਂਡ ਪਾਲਿਸੀ ਹੈ, ਚਾਹੇ ਇੰਡਸਟਰੀਅਲ ਪਾਲਿਸੀ ਹੈ। ਇਹ ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਦੇ ਇੰਡਸਟਰੀ ਨੂੰ, ਪੰਜਾਬ ਦੇ ਪ੍ਰਾਪਰਟੀ ਡਿਵੈਲਪਰ ਨੂੰ ਲੁੱਟਣ ਦਾ ਇੱਕ ਨਵਾਂ ਸੌਦਾ ਬਣਾਇਆ, ਹੋਰ ਕੱਖ ਨਹੀਂ। ਇਸ ਲਈ ਇਹ ਸਿਰਫ ਇੱਕ ਡਰਾਮੇਬਾਜ਼ੀ ਔਰ ਉਸ ਤੋਂ ਗਾਂਹ ਕੁਛ। ਔਰ ਲੋਕਾਂ ਦੀ ਜਾਨ ਮਾਲ ਦੇ ਹਾਲਾਤ ਕੀ ਨੇ, ਕੋਈ ਸੁਰੱਖਿਅਤ ਨਹੀਂ। ਤੇ ਮੈਂ ਤਾਂ ਪਹਿਲਾਂ ਹੀ ਤੁਹਾਨੂੰ ਇਹ ਗੱਲ ਕਹੀ ਆ ਕਿ ਲਾਅ ਐਂਡ ਆਰਡਰ ਫੇਲ ਹੈ, ਕੋਲੈਪਸ ਹੈ। ਔਰ ਇਹ ਗੱਲ ਕੱਲੀ ਸ਼ਹਿਰਾਂ 'ਚ ਨਹੀਂ, ਪਿੰਡਾਂ ਤੱਕ ਇਹ ਹਾਲਾਤ ਬਣੇ ਪਏ ਆ। ਫਿਰੌਤੀ, ਟਾਰਗੇਟ ਕਿਲਿੰਗ, ਇਹ ਰੋਜ਼ਮਰਰਾ ਦਾ ਇੱਕ ਸਿਸਟਮ ਨਿਜ਼ਾਮ ਬਣ ਗਿਆ। ਤੇ ਇਸ ਹਾਲਾਤ 'ਚ ਕਿੱਥੇ ਇਨਵੈਸਟਮੈਂਟ ਆਉਣੀ ਹੈ ਔਰ ਕਿੱਥੇ ਇੰਡਸਟਰੀ ਲੱਗਣੀ ਹੈ? ਇਸ ਲਈ ਜਿਹੜੀ ਮਰਜ਼ੀ ਪਾਲਿਸੀ ਬਣਾਈ ਜਾਓ, ਫੇਲ ਹੋਣੀ ਹੈ।
ਮਜੀਠੀਆ ਨੇ ਦੋਸ਼ ਲਗਾਇਆ ਕਿ ਆਮ ਆਦਮੀ ਪਾਰਟੀ ਦੀਆਂ ਪਾਲਿਸੀਆਂ ਮਹਿਜ ਰੀਪੈਕੇਜਿੰਗ ਨੇ, ਹਕੀਕਤ ਵਿੱਚ ਕੁਝ ਵੀ ਬਦਲਣ ਵਾਲਾ ਨਹੀਂ ਹੈ। ਉਹਨਾਂ ਕਿਹਾ ਕਿ ਪੰਜਾਬ ਦੀ ਅਮਨ ਕਾਨੂੰਨ ਦੀ ਵਿਵਸਥਾ ਢਹਿ ਢੇਰੀ ਹੈ। ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦਾ ਅੱਜ ਜਨਮ ਦਿਨ ਹੈ, ਸੋ ਇਸੇ ਤੇ B B C ਵੱਲੋਂ ਇੱਕ ਡਾਕੂਮੈਂਟਰੀ ਵੀ ਰਿਲੀਜ਼ ਕੀਤੀ ਗਈ ਹੈ, ਜਿਸ ਵਿੱਚ ਉਸ ਦੀ ਮੌਤ ਦੇ ਕਈ ਕਾਰਨਾਂ ਬਾਰੇ ਖੁਲਾਸੇ ਕੀਤੇ ਗਏ ਨੇ। ਇਸ ਨੂੰ ਲੈ ਕੇ ਕਾਂਗਰਸੀ ਆਗੂਆਂ ਦੇ ਵੱਲੋਂ ਅੱਜ ਲੁਧਿਆਣਾ ਦੇ ਵਿੱਚ ਗੱਲਬਾਤ ਕਰਦੇ ਹੋਏ ਸਰਕਾਰ ਤੇ ਸਵਾਲ ਖੜੇ ਕੀਤੇ ਗਏ ਨੇ। ਪਵਨ ਬੰਸਲ, ਚੰਡੀਗੜ੍ਹ ਤੋਂ ਸਾਬਕਾ ਮੈਂਬਰ ਪਾਰਲੀਮੈਂਟ ਨੇ ਕਿਹਾ ਹੈ ਕਿ ਜੇਕਰ ਵੱਡੇ ਵੱਡੇ ਕੇਸਾਂ ਦੀ ਜਾਂਚ ਹੋ ਸਕਦੀ ਹੈ ਤਾਂ ਇਸ ਕੇਸ ਦੀ ਹਾਲੇ ਤੱਕ ਜਾਂਚ ਕਿਉਂ ਨਹੀਂ ਹੋ ਪਾਈ? ਉਹਨਾਂ ਕਿਹਾ ਕਿ ਸੂਬਾ ਸਰਕਾਰ ਇਸ ਕੇਸ ਤੇ ਗੰਭੀਰ ਕਿਉਂ ਨਹੀਂ ਹੋ ਰਹੀ ਹੈ? ਉੱਥੇ ਹੀ ਦੂਸਰੇ ਪਾਸੇ ਭਾਰਤ ਭੂਸ਼ਣ ਆਸ਼ੂ ਨੇ ਸੂਬਾ ਸਰਕਾਰ ਤੇ ਕਈ ਸਵਾਲ ਚੁੱਕੇ। ਸਿੱਧੂ ਮੂਸੇਵਾਲਾ ਦੇ ਜਨਮ ਦਿਨ ਮੌਕੇ ਕਾਂਗਰਸੀ ਆਗੂਆਂ ਨੇ ਸਰਕਾਰ ਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਹੈ ਕਿ ਕਿਉਂ ਹਾਲੇ ਤੱਕ ਤਫਤੀਸ਼ ਪੂਰੀ ਨਹੀਂ ਹੋ ਸਕੀ? ਉਮੀਦਵਾਰ ਅਰੋੜਾ ਨੂੰ ਮੰਤਰੀ ਬਣਾਉਣ ਤੇ ਵੀ ਆਸ਼ੂ ਕਾਫੀ ਗਰਜੇ ਨੇ। ਉਹਨਾਂ ਕਿਹਾ ਹੈ ਕਿ ਪਹਿਲਾਂ ਮੰਤਰੀ ਕਿਉਂ ਨਹੀਂ ਬਣਾ ਸਕੇ? ਸਭ ਵਰਕਰਾਂ ਨੂੰ ਡਰਾਉਣ ਦੀ ਵੀ ਉਹਨਾਂ ਗੱਲ ਆਖ ਦਿੱਤੀ।
ਉਹ ਹਰ ਇੱਕ ਤਰ੍ਹਾਂ ਦੇ ਆਪਣੇ ਜਿੰਨੇ ਉਹਨਾਂ ਦੇ ਪਾਸ ਕੋਈ ਵੀ ਮੀਨਸ ਹੁੰਦੇ ਨੇ, ਕੋਈ ਵੀ ਹਥਿਆਰ, ਕੋਈ ਹੱਥਕੰਡੇ, ਕੋਈ ਵੀ, ਉਹ ਸਭ ਇਸਤੇਮਾਲ ਕਰਦੇ ਨੇ। ਇੱਥੋਂ ਤੱਕ ਕਿ ਉਹਨਾਂ ਨੇ ਸਾਡੇ ਕੈਂਡੀਡੇਟ ਨੂੰ ਵੀ ਪੁਲਿਸ ਦੇ ਵਿੱਚ ਬੁਲਾਵਾ ਬੁਲਾ ਲਿੱਤਾ ਕਿ ਉਹਦਾ ਆਪਣੀ ਕੰਪੇਨ ਡਾਈਵਰਟ ਹੋਵੇ। ਉਹ ਹਰ ਤਰ੍ਹਾਂ ਦੀਆਂ ਚੀਜ਼ਾਂ ਵਰਤਦੇ ਨੇ, ਅਫਸਰਾਂ ਨੂੰ ਡਰਾਉਂਦੇ ਨੇ, ਮਿਨਿਸਟਰਾਂ ਨੂੰ, ਸਾਰਿਆਂ ਨੂੰ ਧੱਕ ਰੱਖਿਆ ਇੱਥੇ, ਉਹ ਕਰਦੇ ਨੇ। ਪਰ ਲੋਕਾਂ ਤੇ ਮੈਂ ਸਮਝਦਾ ਕਿ ਹੁਣ ਸੂਝ-ਬੂਝ ਵਾਲੇ ਲੋਕ ਨੇ। ਲੁਧਿਆਣਾ ਵਾਲੇ ਇੱਕ ਬਹੁਤ ਵੱਡਾ ਸ਼ਹਿਰ, ਵਧੀਆ ਸ਼ਹਿਰ ਹੈ। ਮੈਂ ਸਿਰਫ ਇਹਨੂੰ ਉਸ ਢੰਗ ਦੇ ਨਾਲ ਸਮਝਦਾ ਹਾਂ ਕਿ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ। ਲਾਅ ਐਂਡ ਆਰਡਰ ਦੀਆਂ ਇੱਥੇ ਧੱਜੀਆਂ ਉਡੀਆਂ ਹੋਈਆਂ ਨੇ, ਕਿਸੇ ਗੱਲ ਦੀ ਨਹੀਂ, ਦਿਖਾਵੇ ਬਹੁਤ ਵੱਡੇ ਵੱਡੇ ਨੇ, ਕੁਝ ਹੋ ਨਹੀਂ ਰਿਹਾ। ਇਹਨਾਂ ਦੀ ਇਹਨਾਂ ਦਾ ਫਰਜ਼ ਬਣਦਾ ਹੈ ਕਿਸ ਤਰ੍ਹਾਂ ਦੀ ਇਹ ਪੁਲਿਸ, ਇਹਨਾਂ ਦੀ ਸਰਕਾਰ ਲੀਡਸ ਦਿੰਦੀ, ਹੁਣ ਤੱਕ ਪਤਾ ਕਰਦੀ, ਬਹੁਤ ਵੱਡੇ ਵੱਡੇ ਬੜੇ ਮੁਸ਼ਕਲ ਕੇਸਾਂ ਨੂੰ ਸਮਾ ਇਹ ਹੱਲ ਕਰ ਲੈਂਦੇ ਨੇ। ਕੀ ਕਾਰਨ ਹੈ ਕਿ ਇਸ ਨੂੰ ਨਹੀਂ ਕਰ ਪਾਇਆ? ਐਡੀ ਵੱਡੀ ਕਿਹੜੀ ਉਹਦੇ ਵਿੱਚ ਹੋਰ ਕਨਸਪੀਰੇਸੀ ਸੀ? ਉਹਨੂੰ ਹੁਣ ਤੱਕ ਬਿਲਕੁਲ ਉੱਪਰ ਆ ਜਾਣੀ ਚਾਹੀਦੀ ਸੀ ਸਾਰੀ ਗੱਲ। ਇਹ ਟੋਟਲ ਘਾਟ ਪੰਜਾਬ ਸਰਕਾਰ ਦੀ।
ਉੱਥੇ ਦੂਸਰੇ ਪਾਸੇ ਭਾਰਤ ਭੂਸ਼ਣ ਆਸ਼ੂ ਨੇ ਸੂਬਾ ਸਰਕਾਰ ਤੇ ਕਈ ਸਵਾਲ ਚੁੱਕੇ। ਇਸ ਵਿੱਚ ਸਰਕਾਰ ਦਾ ਹੀ ਕਿਤੇ ਨਾ ਕਿਤੇ ਹੱਥ ਹੈ, ਉਹਨਾਂ ਦੋਸ਼ ਲਗਾਇਆ। ਉਹਨਾਂ ਕਿਹਾ ਕਿ ਜਿਸ ਤਰੀਕੇ ਉਸ ਦੀ ਸੁਰੱਖਿਆ ਨੂੰ ਹਟਾ ਦਿੱਤਾ ਗਿਆ, ਉਹ ਫਿਰ ਵੀ ਵਿਗਿਆਪਨ ਦੇ ਕੇ ਦੱਸਿਆ ਗਿਆ। ਉਹਨਾਂ ਕਿਹਾ ਹੈ ਕਿ ਅੱਜ ਕਾਨੂੰਨ ਵਿਵਸਥਾ ਕਿੱਥੇ ਚਲੀ ਗਈ, ਇਹ ਸਾਰੇ ਜਾਣਦੇ ਨੇ।
ਮੈਂ ਤਾਂ ਇਹ ਦੱਸ ਰਿਹਾ ਵੀ ਇਹ ਕਿਹੜੀ ਗਰੰਟੀ ਦੀ ਗੱਲ ਕਰ ਰਹੇ ਹੈ। ਸਿੱਧੂ ਮੂਸੇਵਾਲਾ ਦੀ ਜੇ ਜੁਡੀਸ਼ੀਅਲ ਪ੍ਰੋਬ ਹੋਏ ਨਾ, ਤੇ ਉਹਦੇ 'ਚ ਇਹ ਸਾਰੀ ਸਰਕਾਰ ਫਸੇ।
ਉਹਨੂੰ ਮਰਵਾਉਣ ਵਾਲੀ ਸਰਕਾਰ ਸੀ, ਜਿਨ੍ਹਾਂ ਨੇ ਉਹਦੀ ਸਿਕਿਉਰਿਟੀ ਬੋਲ ਕੇ ਵਿਡਰਾਅ ਕਰੀ, ਜਿਹੜਾ ਅੱਜ ਤਾਈਂ ਨਹੀਂ ਹੁੰਦਾ। ਇਹਨਾਂ ਨੂੰ ਪਤਾ ਹੀ ਨਹੀਂ ਸਰਕਾਰਾਂ ਕਿਵੇਂ ਚਲਾਈਦੀਆਂ, ਕਿਹੜੀ ਚੀਜ਼ ਦੀ ਸੀਕ੍ਰੇਸੀ ਰਹਿਣੀ ਚਾਹੀਦੀ ਔਰ ਹਰ ਚੀਜ਼ ਦੇ ਵਿੱਚ ਪੋਲੀਟੀਕਲ ਕਿਸ ਤਰੀਕੇ ਮਾਈਲੇਜ ਢੂੰਡਣੀ ਹੈ, ਇਹੀ ਕੰਮ ਹੈ। ਔਰ ਕੰਮ ਇੱਕ ਡੱਕੇ ਡੱਕੇ ਦਾ ਨਹੀਂ ਕਰਨਾ। ਤੇ ਅੱਜ ਇੱਥੇ ਬੋਲਦੇ ਫਿਰਦੇ ਆ, ਕੀ ਕੀ ਕਰ ਕਿਹੜੀ ਇਹ ਮਿਨਿਸਟਰੀ ਉਹਨਾਂ ਨੂੰ ਆਫਰ ਕਰਦੇ, ਕਿਹਨੇ ਰੋਕਿਆ ਸੀ ਜੀ? ਤੇ ਉਹ ਜਿਹੜਾ ਇਲੈਕਸ਼ਨ ਲੜ ਰਿਹਾ ਹੈ, ਉਹਦਾ ਕਿਰਦਾਰ ਕੀ ਸੀ? ਜੇ ਉਹਨੇ ਆਪਣੇ ਸੁਪਰੀਮੋ ਨੂੰ ਜਗ੍ਹਾ ਛੱਡਣੀ ਆ ਤਾਂ ਦਿੰਦਾ ਅਸਤੀਫਾ। ਤੇ ਜੇ ਇਹਨਾਂ ਨੂੰ ਉਹਨੂੰ ਮੰਤਰੀ ਬਣਾਉਣਾ ਸੀ ਤਾਂ ਚਾਰ ਮਹੀਨੇ ਹੋ ਗਏ, ਕਿਹਨੇ ਰੋਕਿਆ? ਮੰਤਰੀ ਬਣਾ ਕੇ ਲੜਾ ਲੈਂਦੇ।
ਵਿਰੋਧੀਆਂ ਨੇ ਦੋਸ਼ ਲਗਾਇਆ ਹੈ ਕਿ ਪੰਜਾਬ ਦੇ ਅੱਜ ਜੋ ਹਾਲਾਤ ਨੇ, ਲੋਕ ਬਦਲ ਚਾਹੁੰਦੇ ਨੇ ਅਤੇ ਲੋਕਾਂ ਦਾ ਉਹਨਾਂ ਨੂੰ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਹੈ। ਪੰਜਾਬ ਦੇ ਲੁਧਿਆਣਾ ਵਿੱਚ ਜਲਦੀ ਹੀ ਉਪ ਚੋਣਾਂ ਹੋਣ ਜਾ ਰਹੀਆਂ ਨੇ। ਅਕਾਲੀ ਦਲ ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਆਪਣਾ ਉਮੀਦਵਾਰ ਬਣਾਇਆ ਹੈ। ਸੋ ਘੁੰਮਣ ਲੰਮੇ ਸਮੇਂ ਤੋਂ ਅਕਾਲੀ ਦਲ ਵਿੱਚ ਕੰਮ ਕਰ ਰਹੇ ਹੈ। ਸੋ ਜਿਸ ਤੇ ਹੁਣ ਦਾਖਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਲੁਧਿਆਣਾ ਜਿਮਨੀ ਚੋਣ ਲੜਨ ਤੇ ਵਧਾਈ ਦਿੱਤੀ ਤੇ ਨਾਲ ਹੀ ਇਆਲੀ ਨੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਨੂੰ ਸਲਾਹ ਵੀ ਦੇ ਦਿੱਤੀ। ਦਾਖਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਸਲਾਹ ਦਿੰਦਿਆਂ ਕਿਹਾ ਹੈ ਕਿ ਘੁੰਮਣ ਸਾਹਿਬ ਦੂਸਰਿਆਂ ਤੇ ਦੋਸ਼ ਲਗਾਉਣ ਦੀ ਬਜਾਏ ਆਪਣੇ ਇਲੈਕਸ਼ਨ ਵੱਲ ਧਿਆਨ ਦੇਣ ਤਾਂ ਜ਼ਿਆਦਾ ਚੰਗਾ ਹੋਵੇਗਾ।
ਕੋਈ ਵੀ ਆਗੂ ਆ ਜਿਹੜਾ, ਉਹ ਇੱਕ ਪਾਰਟੀ ਦੇ ਵਿੱਚ ਰਹਿ ਕੇ ਕਦੇ ਕਿਸੇ ਦੂਜੀ ਪਾਰਟੀ ਨੂੰ ਵੋਟ ਪਵਾ ਸਕਦਾ ਕਦੇ, ਜਾਂ ਉਹ ਕਹਿ ਸਕਦਾ ਕਦੇ? ਉਹਦੀ ਆਪਣੀ ਕੀ ਉਹਦੇ ਵਿੱਚ ਵੈਲਿਊ ਰਹਿ ਜਾਂਦੀ ਆ? ਸੋ ਇਸ ਲਈ ਤੁਸੀਂ ਇਹ ਸਾਰੀਆਂ ਗੱਲਾਂ ਛੱਡ ਕੇ ਆਪਦੀ ਇਲੈਕਸ਼ਨ ਵੱਲ ਧਿਆਨ ਦਿਓ, ਥੋੜ੍ਹੇ ਦਿਨ ਰਹਿ ਗਏ ਨੇ। ਬਾਕੀ ਜਿਹੜਾ ਨਤੀਜਾ ਉਹ ਲੋਕਾਂ ਨੇ ਦੇਣਾ ਤੇ ਪਰਮਾਤਮਾ ਨੇ ਦੇਣਾ। ਕੱਲ੍ਹ ਨੂੰ ਫੇਰ ਸਾਨੂੰ ਤੁਸੀਂ ਬਲੇਮ ਦਵੋ। ਸੋ ਆਪਦੀ ਐਨਰਜੀ ਹੈ ਜਿਹੜੀ ਸਾਰੀ ਇਸ ਪਾਸੇ ਲਾਓ ਤੁਸੀਂ। ਸੋ ਮੇਰਾ ਕਿਉਂਕਿ ਵਾਰ-ਵਾਰ ਤੁਹਾਡੀਆਂ ਇਹ ਗੱਲਾਂ ਆ ਰਹੀਆਂ ਸੀਗੀਆਂ, ਇਸ ਲਈ ਵੈਸੇ ਤਾਂ ਮੈਂ ਚਾਹੁੰਦਾ ਨਹੀਂ ਸੀ ਮੈਂ ਜਵਾਬ ਦੇਵਾਂ, ਲੇਕਿਨ ਜਦੋਂ ਵਾਰ-ਵਾਰ ਤੁਸੀਂ ਰੋਜ਼ ਗੱਲ ਇੱਕ ਤੇ ਸ਼ੁਰੂ ਹੋ ਗਏ ਤਾਂ ਅਗਲਾ ਕਹਿੰਦਾ ਪਤਾ ਨਹੀਂ ਕਿਉਂ ਚੁੱਪ ਬੈਠੇ ਨੇ। ਸੋ ਇਸ ਲਈ ਇਹਦੇ ਲਈ ਜੋ ਵੀ ਆ, ਤੁਸੀਂ ਅੱਜ ਤੱਕ ਮੇਰੇ ਕੋਲ ਨਾ ਆਏ ਹੋ ਮਦਦ ਦੇ ਲਈ ਤੇ ਨਾ ਤੁਹਾਨੂੰ ਮੇਰੇ ਨਾਲ ਲੋੜ ਆ ਸਾਡੀ ਮਦਦ ਦੀ। ਸਿਰਫ ਤੁਸੀਂ ਜਾਣ ਬੁੱਝ ਕੇ ਕਿਰਦਾਰ ਕੁਸ਼ੀ ਕਰ ਰਹੇ ਹੋ ਤੇ ਬਦਨਾਮ ਕਰਨਾ ਚਾਹੁੰਦੇ ਹੋ।
ਦੱਸ ਦਈਏ ਕਿ ਕਾਂਗਰਸ ਨੇ ਸੀਨੀਅਰ ਕਾਂਗਰਸੀ ਆਗੂ ਭਾਰਤ ਭੂਸ਼ਣ ਆਸ਼ੂ ਨੂੰ ਲੁਧਿਆਣਾ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਮੈਦਾਨ ਵਿੱਚ ਉਤਾਰਿਆ ਹੈ, ਜਦਕਿ ਆਮ ਆਦਮੀ ਪਾਰਟੀ ਨੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ। ਮਰਹੂਮ ਵਿਧਾਇਕ ਗੁਰਪ੍ਰੀਤ ਘੋਗੀ ਦੀ ਚੱਲੀ ਗੋਲੀ ਲੱਗਣ ਨਾਲ ਹੋਈ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ। ਇਹ ਘਟਨਾ ਉਸ ਸਮੇਂ ਵਾਪਰੀ ਸੀ ਜਦੋਂ ਉਹ ਆਪਣਾ ਰਿਵਾਲਵਰ ਸਾਫ਼ ਕਰ ਰਹੇ ਸਨ। ਸੋ ਲੁਧਿਆਣਾ ਹਲਕਾ ਪੱਛਮੀ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਮਾਹੌਲ ਗਰਮਾਇਆ ਹੋਇਆ ਹੈ ਅਤੇ ਦਲ ਬਦਲੀਆਂ ਦਾ ਦੌਰ ਵੀ ਲਗਾਤਾਰ ਹੀ ਜਾਰੀ ਹੈ। ਇਸ ਲੜੀ ਦੇ ਵਿੱਚ ਅੱਜ ਲੁਧਿਆਣਾ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ, ਜਿਨ੍ਹਾਂ ਨੂੰ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਸ਼ਾਮਲ ਕੀਤਾ ਹੈ ਤੇ ਉੱਥੇ ਹੀ ਉਹਨਾਂ ਕਿਹਾ ਹੈ ਕਿ ਆਪ ਦੇ ਪਰਿਵਾਰ ਵਿੱਚ ਵਾਧਾ ਹੋਇਆ ਹੈ।
ਇਸ ਦੌਰਾਨ ਅਮਨ ਅਰੋੜਾ ਨੇ ਵਿਰੋਧੀਆਂ ਨੂੰ ਨਿਸ਼ਾਨੇ ਤੇ ਲਿਆ ਤੇ ਕਿਹਾ ਕਿ ਪੰਜਾਬ ਦੇ ਵਿੱਚ ਲਗਾਤਾਰ ਵਿਕਾਸ ਕਾਰਜ ਚੱਲ ਰਹੇ ਨੇ, ਸੋ ਜਿੰਨੇ ਉਹਨਾਂ ਨੇ ਵਾਅਦੇ ਕੀਤੇ ਸਨ, ਉਹਨਾਂ ਤੋਂ ਇਲਾਵਾ ਵੀ ਕੰਮ ਉਹਨਾਂ ਵੱਲੋਂ ਕਰਵਾਏ ਗਏ ਨੇ।
ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਰਾਜਨੀਤੀ ਤੋਂ, ਉਹਨਾਂ ਦੀਆਂ ਨੀਤੀਆਂ ਤੋਂ ਪ੍ਰੇਰਿਤ ਹੋ ਕੇ, ਭਗਵੰਤ ਮਾਨ ਸਰਕਾਰ ਦੇ ਤਿੰਨ ਸਾਲ ਦੇ ਕੰਮਾਂ ਤੋਂ ਇਨਸਪਾਇਰ ਹੋ ਕੇ, ਉਹਨਾਂ ਤੋਂ ਪ੍ਰੇਰਿਤ ਹੋ ਕੇ ਔਰ ਆਮ ਆਦਮੀ ਪਾਰਟੀ ਦੇ ਦੇ ਪਰਿਵਾਰ ਦੇ ਵਿੱਚ ਅੱਜ ਸ਼ਾਮਲ ਹੋ ਰਹੇ ਨੇ। ਸ਼੍ਰੀ ਸੰਜੀਵ ਅਰੋੜਾ ਜੀ, ਜਿਹੜੇ ਕਿ ਸਾਡੇ ਕੈਂਡੀਡੇਟ ਨੇ, ਉਹਨਾਂ ਦੀ ਸ਼ਰਾਫਤ ਔਰ ਉਹਨਾਂ ਦੀ ਇਮਾਨਦਾਰੀ, ਉਹਨਾਂ ਦੀ ਵਰਕਿੰਗ ਸਟਾਈਲ ਨੂੰ ਦੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਜਿਹੜਾ ਉਹ ਲਗਾਤਾਰ ਹੋ ਰਿਹਾ ਹੈ। ਸਾਰੀਆਂ ਰਵਾਇਤੀ ਪਾਰਟੀਆਂ ਦੇ ਲੋਕ ਆਪਣੀਆਂ ਜੱਦੀ ਪੁਸ਼ਤੀ ਐਸੋਸੀਏਸ਼ਨਾਂ ਉਹਨਾਂ ਪਾਰਟੀਆਂ ਦੇ ਨਾਲ ਛੱਡ ਕੇ, ਕਈ ਕਈ ਸਾਲਾਂ ਦੀਆਂ, ਦਹਾਕਿਆਂ ਦੀਆਂ ਉਹ ਐਸੋਸੀਏਸ਼ਨ ਛੱਡ ਕੇ ਰਵਾਇਤੀ ਪਾਰਟੀਆਂ ਦੇ ਨਾਲ, ਚਾਹੇ ਉਹ ਕਾਂਗਰਸ ਦੇ ਨੇ, ਅਕਾਲੀ ਦਲ ਦੇ ਨੇ, ਬੀਜੇਪੀ ਦੇ ਨੇ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ। ਔਰ ਮੈਂ ਸਮਝਦਾ ਕਿ ਜਦੋਂ ਕਿਸੇ ਵੀ ਇਲੈਕਸ਼ਨ ਦੇ ਵਿੱਚ ਲੋਕ ਆਪ ਮੁਹਾਰੇ ਆਪ ਚੱਲ ਕੇ ਕਿਸੇ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਹੋਣ ਤੇ ਉਸ ਤੋਂ ਬੜੀ ਭਲੀ ਭਾਂਤੀ ਕਿਸ ਪੱਖ ਵੱਲ ਦੀ ਹਵਾ ਜਿਹੜੀ ਉਹ ਚੱਲ ਰਹੀ ਹੈ, ਉਹ ਤੋਂ ਬੜੀ ਭਲੀ ਭਾਂਤੀ ਅੰਦਾਜ਼ਾ ਜਿਹੜਾ ਉਹ ਲੱਗ ਜਾਂਦਾ ਹੈ। ਮੈਂ ਸਮਝਦਾ ਕਿ ਜਿਸ ਦਿਨ ਕੈਂਪੇਨ ਸ਼ੁਰੂ ਕੀਤੀ ਸੀਗੀ, ਬਹੁਤ ਵੱਡੇ ਰਿਸਪੈਕਟੇਬਲ ਮਾਰਜਨ ਦੇ ਉੱਪਰ ਸ਼੍ਰੀ ਸੰਜੀਵ ਅਰੋੜਾ ਜੀ ਦੀ ਜਿੱਤ ਤਾਂ ਉਸ ਦਿਨ ਹੀ ਲੁਧਿਆਣਾ ਵੈਸਟ ਦੇ ਲੋਕ ਮਨ ਬਣਾਈ ਬੈਠੇ ਸੀਗੇ। ਔਰ ਇਹ ਜਿਹੜੀਆਂ ਜੁਆਇਨਿੰਗਸ ਹੋ ਰਹੀਆਂ ਨੇ, ਪਰਿਵਾਰਾਂ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਹੈ, ਇਹਦੇ ਨਾਲ ਤਾਂ ਮਾਰਜਨ ਹੈ ਜਿਹੜਾ ਉਹ ਹਰ ਰੋਜ਼ ਡੇ ਬਾਈ ਡੇ ਹੈ ਜਿਹੜਾ ਉਹ ਵਧਦਾ ਜਾ ਰਿਹਾ ਹੈ। ਸੋ ਇੱਕ ਵਾਰ ਫੇਰ ਤੋਂ ਇਹਨਾਂ ਸਾਰੇ ਸਾਥੀਆਂ ਨੂੰ ਜਿਹੜੇ ਵੱਡੀ ਗਿਣਤੀ ਦੇ ਵਿੱਚ ਅੱਜ ਸਾਡੀ ਪਾਰਟੀ, ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ, ਉਹਨਾਂ ਦਾ ਜੀ ਆਇਆਂ, ਉਹਨਾਂ ਦਾ ਨਿੱਘਾ ਸਵਾਗਤ, ਉਹਨਾਂ ਦਾ ਬਣਦਾ ਮਾਣ ਸਤਿਕਾਰ ਹੈ ਜਿਹੜਾ ਉਹ ਉਹਨਾਂ ਨੂੰ ਮਿਲੇਗਾ। ਔਰ ਮੈਂ ਸਮਝਦਾ ਕਿ ਜਦੋਂ ਇਹੋ ਜਿਹੇ ਚੰਗੇ ਸ਼ਖਸੀਅਤਾਂ, ਚੰਗੇ ਕਿਰਦਾਰ ਵਾਲੇ ਲੋਕ ਪਾਰਟੀ ਦੇ ਵਿੱਚ ਸ਼ਾਮਲ ਹੋਣ।
ਇਹਨਾਂ ਆਗੂਆਂ ਨੇ ਨਵੇਂ ਸ਼ਾਮਲ ਹੋਏ ਵਰਕਰਾਂ ਨੂੰ ਪਾਰਟੀ ਦੀ ਨੀਤੀ ਅਤੇ ਲੋਕ ਪੱਖੀ ਵਿਚਾਰਧਾਰਾ ਨਾਲ ਜਾਣੂ ਕਰਵਾਇਆ ਤੇ ਕਿਹਾ ਕਿ ਆਮ ਆਦਮੀ ਪਾਰਟੀ ਹੀ ਪੰਜਾਬ ਦੇ ਹਿੱਤਾਂ ਦੀ ਸੱਚੀ ਪਾਸਬਾਨ ਹੈ। ਨਾਲ ਹੀ ਉਹਨਾਂ ਵਿਰੋਧੀਆਂ ਤੇ ਵੀ ਤੰਜ਼ ਕੱਸਦੇ ਹੋਏ ਕਿਹਾ ਕਿ ਲੋਕ ਹੁਣ ਝੂਠੇ ਵਾਅਦਿਆਂ ਤੋਂ ਤੰਗ ਆ ਚੁੱਕੇ ਨੇ ਤੇ ਬਦਲਾਅ ਚਾਹੁੰਦੇ ਨੇ। ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਬੁੱਢੇ ਦਰਿਆ ਦੇ ਸਫਾਈ ਦਾ ਕੰਮ ਲਗਾਤਾਰ ਹੀ ਜਾਰੀ ਹੈ। ਹੁਣ ਉਹਨਾਂ ਨੂੰ ਇਸ ਕੰਮ ਦੇ ਵਿੱਚ ਪਿੰਡ ਵਾਲਿਆਂ ਦਾ ਸਹਿਯੋਗ ਮਿਲਣਾ ਵੀ ਸ਼ੁਰੂ ਹੋ ਗਿਆ ਹੈ। ਸੰਤ ਸੀਚੇਵਾਲ ਨੇ ਕਿਹਾ ਕਿ ਬੁੱਢੇ ਦਰਿਆ ਦੇ ਕਿਨਾਰੇ ਵਸੇ ਤਿੰਨ ਪਿੰਡਾਂ ਨੇ ਡੈਰੀਆਂ ਦਾ ਦੂਸ਼ਿਤ ਪਾਣੀ ਦਰਿਆ ਵਿੱਚ ਨਾ ਸੁੱਟਣ ਦਾ ਮਤਾ ਪਾਸ ਕੀਤਾ ਹੈ। ਇਸ ਦੇ ਨਾਲ ਹੀ ਇਹਨਾਂ ਪਿੰਡਾਂ ਨੇ ਪਟਾਕਿਆਂ ਤੇ ਵੀ ਰੋਕ ਲਗਾ ਦਿੱਤੀ ਹੈ। ਇਸ ਦੌਰਾਨ ਸੀਚੇਵਾਲ ਨੇ ਕਿਹਾ ਕਿ ਪਿੰਡ ਵਾਸੀਆਂ ਦੇ ਇਸ ਉਪਰਾਲੇ ਨਾਲ ਬੁੱਢੇ ਦਰਿਆ ਦੇ ਪਾਣੀ ਨੂੰ ਸਾਫ਼ ਕਰਨ ਅਤੇ ਵਾਤਾਵਰਣ ਦੀ ਸਾਂਭ ਸੰਭਾਲ ਵਿੱਚ ਸਹਾਇਤਾ ਮਿਲੇਗੀ। ਉਨ੍ਹਾਂ ਹੋਰਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਅਜਿਹੇ ਮਤੇ ਪਾਸ ਕਰਨ ਦੀ ਅਪੀਲ ਕੀਤੀ। ਦੱਸ ਦਈਏ ਕਿ ਲੰਘੇ ਕੱਲ੍ਹ ਕੁਝ ਡੈਅਰੀ ਸੰਚਾਲਕਾਂ ਨੇ ਨਗਰ ਨਿਗਮ ਦੀ ਸਖਤੀ ਦੇ ਵਿਰੋਧ ਵਿੱਚ ਧਰਨਾ ਲਗਾ ਦਿੱਤਾ ਸੀ। ਸੰਤ ਸੀਚੇਵਾਲ ਨੇ ਡੈਅਰੀਆਂ ਦਾ ਦੌਰਾ ਕਰਕੇ ਨਗਰ ਨਿਗਮ ਅਧਿਕਾਰੀਆਂ ਨੂੰ ਇਸ ਮਸਲੇ ਦਾ ਪੱਕਾ ਹੱਲ ਲੱਭਣ ਲਈ ਕਿਹਾ।
ਜਿੰਨਾ ਚਿਰ ਲੋਕਾਂ ਵਿੱਚ ਜਾਗਰੂਕਤਾ ਨਹੀਂ ਹੁੰਦੀ, ਆਪਣੇ ਫਰਜ਼ ਨੂੰ ਨਹੀਂ ਪਛਾਣਦੇ, ਓਨਾ ਚਿਰ ਜਿਹੜੇ ਹੈਗੇ ਆ ਉਹ ਬਦਲਾਅ ਨਹੀਂ ਆ ਸਕਦਾ। ਸੋ ਇਹ ਬੁੱਢੇ ਦਰਿਆ ਦੇ ਕੰਢੇ ਦੀ ਭੁੱਖੀ ਪਿੰਡ ਹੈ ਤੁਹਾਡਾ, ਤੇ ਇਹ ਸਾਰੇ ਮੌਜੂਦਾ ਸਰਪੰਚ ਹੈ
ਮੈਂ ਮੌਜੂਦਾ ਸਰਪੰਚ ਹਾਂ ਜੀ, ਇਹ ਮੇਰਾ ਦੋਸਤ ਨੇ ਜੀ ਪਿੰਡੋਂ।
ਤੇ ਤੁਹਾਡਾ ਪਿੰਡ ਵੀ। ਇਹਨਾਂ ਨੇ ਅੱਜ ਜਿਹੜਾ ਹੈਗਾ ਪਹਿਲਾਂ ਪਿੰਡ ਦਾ ਜਿਹੜਾ ਇਹਨਾਂ ਦਾ ਗੰਦਾ ਪਾਣੀ ਸੀ ਤੇ ਗੋਹਾ ਇੰਨਾ ਜ਼ਿਆਦਾ ਸੀਗਾ ਕਿ ਸਭ ਤੋਂ ਜ਼ਿਆਦਾ ਇਸ ਏਰੀਏ ਦੇ ਵਿੱਚ ਜੇ ਕਿਸੇ ਪਿੰਡ ਦਾ ਗੋਹਾ ਸੀਗਾ ਉਹ ਇਹਨਾਂ ਦੇ ਛੱਪੜ ਸੀ। ਉਹ ਕੱਢਿਆ, ਹੁਣ ਉੱਥੇ ਕੇਵਲ ਮਾਡਲ ਟੂ ਬਣ ਗਿਆ, ਉੱਥੇ ਹੁਣ ਸਾਫ਼ ਪਾਣੀ ਹੈ। ਕੱਲ੍ਹ ਵੀ ਤੁਸੀਂ ਦੇਖਿਆ ਸੀ ਇਸ ਪਿੰਡ ਦੇ ਵਿੱਚ। ਤੇ ਇਹਨਾਂ ਨੇ ਅੱਜ ਦੇਖੋ ਜਦੋਂ ਸਮਝ ਪੈਂਦੀ ਹੈ, ਅੱਜ ਇਹਨਾਂ ਨੇ ਫਿਰ ਇੱਕ ਮਤਾ ਪਾਇਆ ਪੰਚਾਇਤ ਦਾ ਦੋਵਾਂ ਪਿੰਡਾਂ ਦੇ ਵਿੱਚ ਕਿ ਕਿਸੇ ਨੇ ਵੀ ਜਿਹੜਾ ਹੈਗਾ ਪਟਾਕੇ ਨਹੀਂ ਚਲਾਉਣੇ, ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਜਦੋਂ ਪਟਾਕੇ ਚੱਲਦੇ ਆ ਇੱਕ ਤਾਂ ਨੋਇਸ ਪੋਲੂਸ਼ਨ ਹੁੰਦਾ, ਦੂਸਰਾ ਏਅਰ ਪੋਲੂਸ਼ਨ ਹੁੰਦਾ, ਤੀਸਰਾ ਜਿਹੜੇ ਜਾਨਵਰ ਆ ਜਦੋਂ ਪਟਾਕੇ ਚੱਲਦੇ ਆ ਤੇ ਉਹਦੇ ਨਾਲ ਉਹਨਾਂ ਨੂੰ ਉਹ ਡਿਸਟਰਬ ਹੁੰਦੇ ਆ। ਸੋ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਉਸੇ ਨਾਲ ਦੀ ਨਾਲ ਪਿੰਡਾਂ ਦੇ ਵਿੱਚ ਮੈਂ ਮਤਾ ਪਾਇਆ ਕਿ ਜੇ ਪਿੰਡ ਵਿੱਚ ਕੋਈ ਪਸ਼ੂ ਰੱਖੇ ਹੋਏ ਆ ਜਾਂ ਕੋਈ ਡੈਰੀ ਆ, ਉਹ ਗੋਹਾ ਜਿਹੜਾ ਹੈਗਾ ਉਹ ਨਾ ਜਿਹੜੀ ਹੈਗੀ ਆ ਪਿੰਡ ਦੇ ਜਿਹੜੇ ਹੈਗੇ ਆ ਸੀਵਰੇਜ ਜਾਂ ਨਾਲੀ ਦੇ ਵਿੱਚ ਉਹ ਨਹੀਂ ਪਾ ਸਕਦਾ।
ਤੁਹਾਨੂੰ ਦੱਸ ਦਈਏ ਕਿ ਸ਼ਹਿਰ 'ਚੋਂ ਲੰਘਦੇ ਬੁੱਢੇ ਨਾਲੇ ਨੂੰ ਦੁਬਾਰਾ ਬੁੱਢਾ ਦਰਿਆ ਬਣਾਉਣ ਲਈ ਸਰਕਾਰ ਅਤੇ ਪ੍ਰਸ਼ਾਸਨ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ। ਇਸ ਦੀ ਸਫਾਈ ਦਾ ਕੰਮ ਵੀ ਬੜੀ ਤੇਜ਼ੀ ਨਾਲ ਨਿਪਟਾਇਆ ਜਾ ਰਿਹਾ ਹੈ। ਬੁੱਢੇ ਦਰਿਆ ਵਿੱਚੋਂ ਕੱਢੀ ਜਾ ਰਹੀ ਗਾਰ ਨਾਲ ਦਰਿਆ ਦੇ ਆਲੇ ਦੁਆਲੇ ਆਰਜ਼ੀ ਲਾਂਘੇ ਬਣਾਏ ਜਾ ਰਹੇ ਨੇ। ਲੁਧਿਆਣਾ ਵਿੱਚ ਚਾਰ ਮਹੀਨੇ ਪਹਿਲਾਂ ਪ੍ਰੇਮ ਵਿਆਹ ਕਰਵਾਉਣ ਵਾਲੀ ਔਰਤ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ। ਲਾਸ਼ ਕਿਰਾਏ ਦੇ ਮਕਾਨ ਵਿੱਚ ਬਰਾਮਦ ਕੀਤੀ ਗਈ ਹੈ, ਜਿੱਥੇ ਇਹ ਜੋੜਾ ਚਾਰ ਪੰਜ ਦਿਨ ਪਹਿਲਾਂ ਹੀ ਸ਼ਿਫਟ ਹੋਇਆ ਸੀ। ਕਮਰਾ ਬਾਹਰੋਂ ਬੰਦ ਸੀ, ਲਾਸ਼ ਪੂਰੀ ਤਰ੍ਹਾਂ ਸੜ ਚੁੱਕੀ ਸੀ। ਮ੍ਰਿਤਕਾ ਦਾ ਪਤੀ ਸੁਨੀਲ ਫਰਾਰ ਹੈ। ਇਹ ਘਟਨਾ ਉਸ ਵੇਲੇ ਸਾਹਮਣੇ ਆਈ ਜਦੋਂ ਸਥਾਨਕ ਨਿਵਾਸੀਆਂ ਨੇ ਬੰਦ ਘਰ ਵਿੱਚ ਬਦਬੂ ਪਾਈ, ਸੋ ਉਹਨਾਂ ਨੇ ਮਕਾਨ ਮਾਲਕਣ ਗੁਰਵਿੰਦਰ ਕੌਰ ਅਤੇ ਨੇੜੇ ਹੀ ਰਹਿਣ ਵਾਲੇ ਰਾਧਿਕਾ ਦੇ ਭਰਾ ਕ੍ਰਿਸ਼ਨ ਨੂੰ ਸੂਚਿਤ ਕੀਤਾ। ਜਦੋਂ ਉਹਨਾਂ ਨੇ ਦਰਵਾਜ਼ਾ ਤੋੜਿਆ ਤਾਂ ਉਹਨਾਂ ਨੂੰ ਤੁਰੰਤ ਜਿਹੜਾ ਹੈ ਅੰਦਰ ਰਾਧਿਕਾ ਦੀ ਲਾਸ਼ ਮਿਲੀ ਅਤੇ ਜਿਸ ਤੋਂ ਬਾਅਦ ਤੁਰੰਤ ਹੀ ਪੁਲਿਸ ਨੂੰ ਸੂਚਨਾ ਦਿੱਤੀ ਗਈ। ਏਸੀਪੀ ਅਨਿਲ ਭਲੋਟ ਨੇ ਪੁਸ਼ਟੀ ਕੀਤੀ ਹੈ ਕਿ ਸੁਨੀਲ ਵਿਰੁੱਧ ਕਤਲ ਦਾ ਮਾਮਲਾ ਦਰਜ ਕਰ ਲਿਆ ਗਿਆ।
ਜੋ ਐਸ ਪਰ ਜੋ ਇਹਨਾਂ ਦੇ ਅਜੇ ਪਰਿ- ਪਰਿਵਾਰ ਵਾਲੇ ਦੱਸ ਰਹੇ ਆ, ਤੇ ਇਹ ਲੜਕੀ ਹੈਗੀ ਆ, ਰਾਧਿਕਾ ਨਾਂ ਦੀ ਲੜਕੀ ਹੈ, ਵੀਹ ਇੱਕੀ ਸਾਲ ਦੀ ਹੈਗੀ ਹੈ।
ਸਰ, ਇਹ ਕੀ ਇਹਦਾ ਘਰ ਵਾਲਾ ਕਿੱਥੇ ਹੈ ਜੀ?
ਘਰ ਵਾਲਾ ਐਬਸਕੌਂਡਿੰਗ ਹੈਗਾ ਜੀ।
ਅਬਸਕੌਂਡਿੰਗ ਹੈ। ਤੇ ਸਰ, ਬੋਡੀ ਨੂੰ ਦੇਖ ਕੇ ਕੀ ਲੱਗ ਰਿਹਾ ਵਾ ਕਿ ਇਹਦੀ ਇਹਦਾ ਮਰਡਰ ਕੀਤਾ ਹੋਇਆ ਵਾ ਕਿ ਇੱਦਾਂ?
ਨਹੀਂ, ਮਰਡਰ ਕੀਤਾ ਹੈ ਜੀ।
ਕਿਹੜੇ ਹਾਲਾਤਾਂ 'ਚ ਸਰ ਬੋਡੀ ਮਿਲੀ ਹੈ?
ਮਰਡਰ ਕੀਤਾ ਹੈ।
ਕਹਿੰਦੇ ਇਹ ਰੱਸੀ ਰੁੱਸੀ ਨਾਲ ਬੰਨੀ ਹੋਈ ਸੀ।
ਇਹ ਰੱਸੀ ਰੁੱਸੀ ਨਾ ਕੱਪੜੇ ਕੁੱਪੜਿਆਂ ਨੇ ਜੀ ਬੜੀ ਇਹਦਾ ਇਹ ਲੱਗਦਾ ਜੀ ਫਸਟ ਜਿਹੜੀ ਇੰਸਟੈਂਸ ਹੈਗਾ ਜੋ ਪ੍ਰਾਈਮਾ ਫੇਸੀ ਲੱਗ ਰਿਹਾ ਆ, ਆਪਣਾ ਨੇਕਡ ਅੱਖਾਂ ਇਹਨਾਂ ਦੇਖ ਰਹੇ ਜੋ ਲੱਗ ਰਿਹਾ ਕਿ ਹਾਂ ਵੀ ਇਹਦਾ ਗਲਾ ਘੁੱਟਿਆ ਗਿਆ, ਕਿਉਂਕਿ ਉਹਦੇ ਹੱਥ ਹੁੱਥ ਵੀ ਬੰਨੇ ਆ, ਤੇ ਇਹ ਤਾਂ ਇਹ ਪੱਕਾ ਹੀ ਆ ਕਿ ਇਹ ਮਰਡਰ ਹੈ ਜੀ।
ਥੋੜਾ ਨੀਚੇ ਕਰਿਓ ਭਾਈ।
ਇਹ ਅ, ਲੜਕੀ ਦਾ ਨਾਮ ਕੀ ਜੀ, ਏਜ ਕਿੰਨੀ ਕੁ ਹੈ ਜੀ?
ਲੜਕੀ ਹੈਗੀ ਹੈ ਜੀ ਜਿਹੜੀ ਇਹ ਇਹਦੇ ਇਹਨਾਂ ਦੇ ਘਰ ਦੇ ਦੱਸਣ ਮੁਤਾਬਕ ਜਿਹੜੀ ਏਜ ਹੈਗੀ ਇਹਦੀ, she is about twenty twenty one twenty one.
ਤੇ ਤੇ ਇਹ ਲੁਧਿਆਣੇ ਸਰ ਕਦੋਂ ਆਏ ਸੀਗੇ ਇਹ?
ਇਹ ਲੁਧਿਆਣੇ ਹੀ ਰਹਿੰਦੇ ਨੇ, ਲੇਕਿਨ ਪਿਛਲੇ ਪੰਜ ਛੇ ਦਿਨਾਂ ਤੋਂ ਇੱਥੇ ਸ਼ਿਫਟ ਕੀਤੇ ਨੇ ਇਹ ਸ਼ੇਰਪੁਰ ਤੋਂ।
ਅੱਛਾ ਜੀ।
ਪਹਿਲਾਂ ਇਹ ਕਦੇ ਟਿੱਬਾ ਟਿੱਬਾ ਰੋਡ ਵੀ ਰਹਿੰਦੇ ਰਹੇ ਨੇ।
ਜੀ।
ਇਹ ਦੱਸਦੇ ਨੇ ਕਿ ਹਾਂ ਵੀ ਇਹਨਾਂ ਦੀ ਲਵ ਮੈਰਿਜ ਹੈਗੀ ਹੈ।
ਸਰ, ਇਹਨਾਂ ਨੇ ਭੱਜ ਕੇ ਵਿਆਹ ਕਰਾਇਆ ਸੀਗਾ?
ਇਹ ਨਹੀਂ ਕਹਿ ਸਕਦੇ ਭੱਜ ਕੇ ਵਿਆਹ ਕਰਦੇ, ਕਿਉਂਕਿ ਲੜਕੀ ਦੇ ਫਾ ਲੜਕੀ ਦੇ ਜਿਹੜੀ ਫੈਮਿਲੀ ਹੈਗੀ ਆ, ਇਹਨਾਂ ਇਹ ਤਾਂ ਇਹਨਾਂ ਨੂੰ ਸਾਰਾ ਪਤਾ ਹੈ ਜੀ।
ਹੂੰ
ਇਹਨਾਂ ਨੂੰ ਸਾਰਾ ਪਤਾ ਕਿ ਇਹਦੀ ਮੈਰਿਜ ਹੋਈ ਹੈ, ਕਿਉਂਕਿ ਲੜਕੀ ਦੇ ਘਰ ਵਾਲੇ ਵੀ ਜਿਹੜੇ ਹੈਗੇ ਨੇ ਪੇਰੈਂਟਸ, ਇਹਦਾ ਫਾਦਰ ਤੇ ਇਹਦਾ ਜਿਹੜਾ ਬ੍ਰਦਰ ਹੈ ਅਤੇ ਦੋ ਚਾਰ ਘਰ ਛੱਡ ਕੇ ਇਸੇ ਗਲੀ 'ਚ ਵਿੱਚ ਹੀ ਰਹਿ ਰਹੇ ਨੇ ਜੀ।
ਓਕੇ, ਤੇ ਇੱਥੇ ਕਿੰਨੇ ਕੁ ਦਿਨ ਪਹਿਲੇ ਆਏ ਸੀ ਜੀ?
ਇਹ ਪੰਜ ਛੇ ਦਿਨ ਪਹਿਲਾਂ ਹੀ ਆਏ ਆ ਜੀ।
ਸਰ, ਜਿਹੜਾ ਆਰੋਪੀ ਹੈ, ਇਹਦਾ ਪਿਛੋਕੜ ਕੀ, ਕਿੱਥੇ ਦਾ ਰਹਿਣ ਵਾਲਾ, ਕੁਝ ਪਤਾ ਲੱਗਿਆ?
ਦੇਖੋ, ਇਹਦੀ ਪੂਰੀ ਵੇਅਰ ਅਬਾਊਟਸ ਦਾ ਜੇ ਪਤਾ ਨਹੀਂ ਹੈ ਜੀ, ਜੋ ਐਜ਼ ਪਰ ਦੱਸਣ ਮੁਤਾਬਕ ਜਿੰਨੀ ਕਿ ਇਹਨਾਂ ਕੋਲ ਇਨਫੋਰਮੇਸ਼ਨ ਹੈਗੀ ਆ।
ਤੇ ਆਰੋਪੀ ਦੀ ਉਮਰ ਕਿੰਨੀ ਕੁ ਹੈ ਸਰ?
ਇਹ ਵੀ ਇਹ ਦੱਸ ਰਹੇ ਕਿ ਹਾਂ ਵੀ ਉਸ ਤੋਂ ਬਾਅਦ ਇਹ ਮੈਂ ਮੈਂ ਕਿਹਾ ਪੱਚੀ ਛੱਬੀ ਸਾਲ ਦਾ ਦੱਸ ਰਹੇ ਜੀ।
ਦੱਸ ਦਈਏ ਕਿ ਮ੍ਰਿਤਕ ਔਰਤ ਦਾ ਪਹਿਲਾ ਵਿਆਹ ਲਗਭਗ ਇੱਕ ਸਾਲ ਪਹਿਲਾਂ ਹੋਇਆ ਸੀ। ਇਸ ਸਮੇਂ ਕਾਤਲ ਪਤੀ ਫਰਾਰ ਹੈ। ਮੁਲਜ਼ਮ ਨੌਂ ਜੂਨ ਨੂੰ ਸਵੇਰੇ ਸਾਢੇ ਚਾਰ ਵਜੇ ਮੋਢੇ ਤੇ ਬੈਗ ਲਟਕਾਉਂਦੇ ਹੋਏ ਗਲੀ ਵਿੱਚੋਂ ਲੰਘਦੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਇਆ। ਸੋ ਮ੍ਰਿਤਕ ਔਰਤ ਦਾ ਫੋਨ ਵੀ ਗਾਇਬ ਹੈ। ਪੁਲਿਸ ਨੇ ਵੀਡੀਓ ਕਲਿੱਪ ਜ਼ਬਤ ਕਰ ਲਈ ਹੈ ਤੇ ਕਾਤਲ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਗਰਮੀ ਨੇ ਲੋਕਾਂ ਦਾ ਜਿਉਣਾ ਦੂਭਰ ਕੀਤਾ ਹੋਇਆ ਹੈ। ਵੱਧ ਤੋਂ ਵੱਧ ਤਾਪਮਾਨ ਸੰਤਾਲੀ ਦਸ਼ਮਲਵ ਛੇ ਡਿਗਰੀ ਤੇ ਪਹੁੰਚ ਚੁੱਕਿਆ ਹੈ, ਜਿਸ ਕਾਰਨ ਲੋਕਾਂ ਨੂੰ ਪਸੀਨੋ ਪਸੀਨੀ ਹੋਣਾ ਪੈ ਰਿਹਾ ਹੈ। ਸੋ ਉੱਥੇ ਹੀ ਘੱਟ ਘੱਟ ਜਿਹੜਾ ਹੈ ਤਾਪਮਾਨ ਵੀ ਸਾਰੇ ਜ਼ਿਲ੍ਹਿਆਂ ਵਿੱਚ ਵੀ ਪੱਚੀ ਡਿਗਰੀ ਤੋਂ ਉੱਪਰ ਹੈ। ਸੋ ਵਿਭਾਗ ਨੇ ਅਗਲੇ ਤਿੰਨ ਦਿਨ ਲੂ ਦੀ ਚੇਤਾਵਨੀ ਜਾਰੀ ਕੀਤੀ ਹੈ। ਗਿਆਰਾਂ ਜੂਨ ਅਤੇ ਅਗਲੇ ਦੋ ਦਿਨ ਮੌਸਮ ਵਿਭਾਗ ਵੱਲੋਂ ਲੂ ਅਲਰਟ ਵੀ ਜਾਰੀ ਕੀਤਾ ਗਿਆ ਹੈ। ਸੋ ਹਾਲਾਂਕਿ ਔਰੇਂਜ ਅਲਰਟ ਨਹੀਂ ਹੈ, ਪਰ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਹੀਟ ਵੇਵ ਨੂੰ ਲੈ ਕੇ ਤੇਰਾਂ ਜੂਨ ਤੱਕ ਯੈਲੋ ਅਲਰਟ ਰਹੇਗਾ। ਸੋ ਸਿਵਲ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਰਾਜਕੁਮਾਰ ਬਦਨ ਨਾਲ ਇਸ ਦੀ ਅੱਤ ਦੀ ਗਰਮੀ ਬਾਰੇ ਗੱਲ ਕੀਤੀ ਗਈ। ਉਹਨਾਂ ਕਿਹਾ ਕਿ ਰੋਜ਼ਾਨਾ ਸਵੇਰੇ ਬਾਰਾਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਹੀਟ ਵੇਵ ਚੱਲ ਰਹੀ ਹੈ, ਜਿਸ ਵਿੱਚ ਲੋਕਾਂ ਨੂੰ ਬਿਨਾਂ ਕਿਸੇ ਕੰਮ ਦੇ ਬਾਹਰ ਨਹੀਂ ਜਾਣਾ ਚਾਹੀਦਾ।
ਸਰ, ਇਸ ਤਰ੍ਹਾਂ ਜਿਹੜਾ ਹੁਣ ਆਪਣੇ ਹੀਟ ਵੇਵ ਚੱਲ ਰਹੀ ਆ ਨਾ, ਹੀਟ ਵੇਵ ਦੇ ਵਿੱਚ ਪ੍ਰੀਕੋਸ਼ਨ ਇਹ ਆ ਵੀ ਜਿਹੜਾ ਟਾਈਮ ਆ, ਪੀਰੀਅਡ ਆ, ਗਿਆਰਾਂ ਸਾਢੇ ਗਿਆਰਾਂ ਤੋਂ ਚਾਰ ਵਜੇ ਤੱਕ ਕਾਫੀ ਹੀਟ ਹੁੰਦੀ ਆ। ਆਪਣੇ ਛੋਟੇ ਬੱਚਿਆਂ ਨੂੰ ਅਤੇ ਪਬਲਿਕ ਜਿਹੜੇ ਐਲਡਰ ਆ ਵਿੱਚ, ਉਹਨਾਂ ਨੂੰ ਬਾਹਰ ਗਰਮੀ 'ਚ ਨਹੀਂ ਨਿਕਲਣਾ ਚਾਹੀਦਾ। ਫਿਰ ਵੀ ਜੇ ਕਿਸੇ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ, ਸਾਡੇ ਕੋਲ ਹੋਸਪਿਟਲ ਦੇ ਵਿੱਚ ਹਰੇਕ ਚੀਜ਼ ਮੈਡੀਸਨ ਅਵੇਲੇਬਲ ਆ, ਜਦੋਂ ਚੌਵੀ ਘੰਟੇ ਜਦੋਂ ਮਰਜ਼ੀ ਆ ਸਕਦੇ ਆ, ਕਿਉਂਕਿ ਗਰਮੀ ਦੇ ਵਿੱਚ ਅੱਖਾਂ ਦੀ ਪ੍ਰੋਬਲਮ ਵੀ ਹੁੰਦੀ ਆ। ਸਭ ਕੁਝ ਸਾਡੇ ਕੋਲ ਆਈ ਸਪੈਸ਼ਲਿਸਟ ਅਵੇਲੇਬਲ ਆ, ਜਦੋਂ ਮਰਜ਼ੀ ਆ ਕੇ ਤੁਸੀਂ ਹਰੇਕ ਚੀਜ਼ ਜਦੋਂ ਮਰਜ਼ੀ ਆ ਓ ਪੀ ਡੀ ਵਿੱਚ ਆ ਜਾਓ। ਬਾਅਦ 'ਚ ਐਮਰਜੈਂਸੀ ਵੀ ਸਾਡੇ ਕੋਲ, ਕਿਸੇ ਤਰ੍ਹਾਂ ਹੀਟ ਸਟ੍ਰੋਕ ਦੇ ਕੋਈ ਕੇਸ ਪ੍ਰੋਬਲਮ ਆ ਜਾਂਦੀ ਕਿਸੇ ਨੂੰ, ਅਤੇ ਸਾਡੇ ਕੋਲ ਹਰੇਕ ਚੀਜ਼ ਦਾ ਇੱਥੇ ਇੰਤਜ਼ਾਮ ਹੈਗਾ ਪੂਰਾ, ਮੈਡੀਸਨ ਪੂਰੀ ਆ ਅਤੇ ਡਾਕਟਰ ਪੂਰੇ ਹੈਗੇ ਆ, ਕਿਉਂਕਿ ਟਵੰਟੀ ਫੋਰ ਆਵਰ ਐਮਰਜੈਂਸੀ ਜਦੋਂ ਮਰਜ਼ੀ ਆ ਸਕਦੇ। ਘਰਾਂ ਦੇ ਵਿੱਚ ਇਹੀ ਆ, ਤੁਸੀਂ ਜਿਹੜਾ ਟਾਈਮ ਆ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਘਰੋਂ ਦੀ ਬਾਹਰ ਨਹੀਂ ਨਿਕਲਣਾ ਚਾਹੀਦਾ ਉਹਨਾਂ ਨੂੰ ਹੀਟ ਵੇਵ।
ਹੀਟ ਵੇਵ ਦੇ ਜਿਹੜੀ ਚੱਲ ਰਹੀ ਆ, ਉਹ 'ਚੋਂ ਬਾਹਰ ਬਿਲਕੁਲ ਨਾ ਨਿਕਲੋ ਅਤੇ ਪ੍ਰੀਕੋਸ਼ਨਰ ਇਹੀ ਆ ਵੀ ਜਿਹੜੇ ਅੱਜ ਜੇ ਬਾਈ ਵੇ ਕਿ ਨਿਕਲਣਾ ਪੈਂਦਾ ਕਿਤੇ ਕਿਸੇ ਨੂੰ, ਆਪਣੇ ਕਵਰ ਕਰਕੇ ਛੱਤਰੀ ਲੈ ਕੇ ਚੱਲੋ, ਧੁੱਪ ਧੁੱਪ ਤੋਂ ਬਚਾਅ ਲਈ ਰੱਖੋ ਆਪਣਾ, ਇਹੀ ਹੈ। ਅਤੇ ਪਾਣੀ ਜਿਹੜਾ ਆ, ਅਤੇ ਪਾਣੀ ਆਪਾਂ ਨੂੰ ਜਿਹੜਾ ਆ ਉਹ ਪੀਂਦੇ ਰਹਿਣਾ ਚਾਹੀਦਾ ਹੈ, ਕਿਉਂਕਿ ਜਿਹੜੀ ਹੀਟ ਵੇਵ ਨਾਲ ਡੀਹਾਈਡਰੇਸ਼ਨ ਜ਼ਿਆਦਾ ਹੋ ਜਾਂਦੀ ਹੈ ਅਤੇ ਪਾਣੀ ਦਾ ਜਿਹੜਾ ਆ ਉਹ ਪੀਣਾ ਪੈਣਾ ਆਪਾਂ ਨੂੰ।
ਤੁਹਾਨੂੰ ਦੱਸਣਾ ਬਣਦਾ ਹੈ ਕਿ ਮੌਸਮ ਵਿਭਾਗ ਮੁਤਾਬਿਕ ਚੌਦਾਂ ਜੂਨ ਨੂੰ ਮੌਸਮ ਦੇ ਵਿੱਚ ਬਦਲਾਅ ਦੇ ਆਸਾਰ ਨੇ। ਸ਼ਨੀਵਾਰ ਚੌਦਾਂ ਜੂਨ ਨੂੰ ਪੰਜਾਬ ਦੇ ਪੰਜ ਜ਼ਿਲ੍ਹਿਆਂ ਵਿੱਚ ਤੇਜ਼ ਹਵਾਵਾਂ ਤੇ ਅਸਮਾਨੀ ਬਿਜਲੀ ਦਾ ਅਲਰਟ ਜਾਰੀ ਕੀਤਾ ਹੈ। ਇਸ ਦੇ ਨਾਲ ਹੀ ਤੇਜ਼ ਹਨੇਰੀ ਅਤੇ ਅਸਮਾਨੀ ਬਿਜਲੀ ਦੀ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ। ਸੋ ਪੰਜਾਬ ਨਿਊਜ਼ ਦੇ ਇਸ ਬੁਲੇਟਿਨ ਫਿਲਹਾਲ ਇੰਨਾ ਹੀ। ਇਸ ਦੇ ਨਾਲ ਤੁਸੀਂ ਆ ਗਿਆ। ਸੋ ਦੇਸ਼ ਵਿਦੇਸ਼ ਦੀਆਂ ਹੋਰ ਖਬਰਾਂ ਵੇਖਣ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ। ਧੰਨਵਾਦ।